ਪੰਜਾਬ ਦੇ ਸਿਰ ਇੱਕ ਹੋਰ ਜਿਮਨੀ ਚੋਣ ਆ ਖੜੀ ਹੈ। ਬਿਗਲ ਵੱਜ ਗਿਆ, ਅਨਾਉਂਸਮੈਂਟ ਹੋ ਗਈ, ਉਮੀਦਵਾਰ ਸਭ ਨੇ ਆਪੋ ਆਪਣੇ ਮੈਦਾਨ ਦੇ ਵਿੱਚ ਉਤਾਰਤੇ ਆ। ਤਰਨਤਾਰਨ ਜਿਮਨੀ ਚੋਣ ਇਸ ਦੌਰ ਦੇ ਵਿੱਚ, ਇਸ ਸਰਕਾਰ ਦੇ ਦੌਰ ਦੇ ਵਿੱਚ ਸਭ ਤੋਂ ਵੱਧ ਜਿਮਨੀ ਚੋਣਾਂ ਹੋਈਆਂ। ਹੋਰ ਵੀ ਕਈ ਮਸਲੇ ਉੱਠ ਰਹੇ ਨੇ, ਪਰ ਕਿਉਂਕਿ ਹਲਕਾ ਇੱਕ ਪੰਥਕ ਖੇਮੇ ਦਾ ਹਲਕਾ ਹੈ, ਖਾਸ ਕਰਕੇ ਮਾਝੇ ਦਾ ਇਲਾਕਾ, ਤੇ ਬਹੁਤ ਸਾਰੇ ਜਿਹੜੇ ਹੈਗੇ ਸਮੀਕਰਨ ਨਵੇਂ ਉੱਭਰ ਕੇ ਸਾਹਮਣੇ ਆ ਰਹੇ ਆ। ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ ਜੀ ਸਾਡੇ ਨਾਲ ਨੇ, ਸੀਨੀਅਰ ਐਡਵੋਕੇਟ ਨੇ, ਪੰਥਕ ਹਲਕਿਆਂ ਦੇ ਵਿੱਚ, ਪੰਥਕ ਖੇਮੇ ਦੇ ਵਿੱਚ ਵਿਚਰਦੇ ਰਹਿੰਦੇ ਨੇ ਔਰ ਅੱਜ ਦੇ ਜਿਹੜੀ ਹੈਗੀ ਇਹ ਗੱਲਬਾਤ ਜਿਮਨੀ ਚੋਣ ਦੇ ਆਲੇ ਦੁਆਲੇ ਰਹੇਗੀ। ਖਾਲਸਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਸਿਰ ਇੱਕ ਹੋਰ ਜਿਮਨੀ ਚੋਣ ਆ ਗਈ ਆ। ਜਿਮਨੀ ਚੋਣ ਕਹਿੰਦੇ ਵੀ ਲੋਕਾਂ ਦੇ ਸਿਰ ਤੇ ਭਾਰ ਹੀ ਹੁੰਦਾ ਹੈਗਾ ਪੰਜਾਬ ਦੇ ਖਜ਼ਾਨੇ ਤੇ, ਖਾਸ ਕਰਕੇ ਇਸ ਸਰਕਾਰ ਦੀ ਟਰਮ 'ਚ ਤਾਂ ਬਹੁਤ ਸਾਰੀਆਂ ਜਿਮਨੀ ਚੋਣਾਂ ਹੋਈਆਂ, ਪਰ ਇਸ ਜਿਮਨੀ ਚੋਣ ਦੇ ਵਿੱਚ ਥੋੜਾ ਸਮੀਕਰਨ ਵੱਖਰਾ ਨਿਕਲ ਕੇ ਸਾਹਮਣੇ ਆ ਰਿਹਾ। ਕਿਵੇਂ ਵੇਖਦੇ ਹੋ ਜਿਮਨੀ ਚੋਣ ਨੂੰ?
ਦੇਖੋ ਜੀ, ਭਾਰ ਤਾਂ ਜਿਹੜਾ ਡਾਕਟਰ ਕਸ਼ਮੀਰ ਸਿੰਘ ਸੀਗੇ, ਜਿਹੜੇ ਉੱਥੋਂ ਜਿਹੜੇ ਮੈਂਬਰ ਸੀ ਵਿਧਾਨ ਸਭਾ ਦੇ, ਉਹਨਾਂ ਦੀ ਮੌਤ ਹੋ ਗਈ ਸੀ ਤੇ ਮੌਤ ਤੋਂ ਪਿੱਛੋਂ ਤਾਂ ਇਹ ਭਾਰ ਵਾਲੀ ਕੋਈ ਗੱਲ ਨਹੀਂ ਹੁੰਦੀ, ਉਹ ਜਿਮਨੀ ਚੋਣ ਜਿਹੜੀ ਆ ਕਰਾਉਣੀ ਪਈ ਤੇ ਜਿਹੜੀ ਮੌਤ ਹੁੰਦੀ ਆ ਉਹ ਕਿਸੇ ਦੇ ਵੱਸ ਨਹੀਂ ਹੁੰਦੀ, ਉਹ ਤਾਂ ਜਿਹੜੀ ਹੈਗੀ ਆ ਅਕਾਲ ਪੁਰਖ ਦਾ, ਪ੍ਰਮਾਤਮਾ ਦਾ ਜਿਹੜਾ ਹੈਗਾ ਉਹ ਹੈਗਾ। ਸੋ ਭਾਰ ਵਾਲੀ ਤਾਂ ਨਹੀਂ ਮੈਂ ਕੋਈ ਗੱਲ ਸਮਝਦਾ ਕਿ ਭਾਰ ਪੈ ਗਿਆ ਇਹ ਤਾਂ, ਉਹ ਤਾਂ ਫਿਰ ਸਾਰੀ ਇਲੈਕਸ਼ਨ ਦਾ ਵੀ ਭਾਰ ਹੀ ਪੈਂਦਾ ਹੁੰਦਾ ਜਦੋਂ ਇੰਨੀ ਵੱਡੀ ਇਲੈਕਸ਼ਨ ਕਰਾਉਣੀ ਪੈਂਦੀ ਹੈ। ਉਹ ਤਾਂ ਇੱਕ ਲੋਕਤੰਤਰ ਜਿਹੜਾ ਹੈਗਾ ਉਹ ਚੱਲ ਰਿਹਾ ਇਹ ਪ੍ਰੋਸੈਸ, ਉਹ ਤਾਂ ਉਸ ਢੰਗ ਨਾਲ ਚੱਲਣਾ ਹੀ ਚੱਲਣਾ ਸੰਵਿਧਾਨ ਦੇ ਮੁਤਾਬਕ। ਬਾਕੀ ਸਮੀਕਰਨ ਦੀ ਗੱਲ ਇਹ ਹੈ ਕਿ ਬੜੀ ਮਹੱਤਤਾ ਵਾਲੀ ਹੈ। ਮਹੱਤਤਾ ਵਾਲੀ ਇਸ ਲਈ ਹੈ ਕਿ ਅੱਗੇ 2027 ਦੀ ਚੋਣ ਆਈ ਪਈ ਹੈ। ਜਿਸ ਤਰ੍ਹਾਂ ਪਹਿਲਾਂ 1995 ਦੇ ਵਿੱਚ ਸੀ, ਜਦੋਂ ਬੇਅੰਤ ਸਿੰਘ ਪੰਜਾਬ ਦਾ ਮੁੱਖ ਮੰਤਰੀ ਸੀ, ਉਸ ਸਮੇਂ ਜਿਹੜੀ ਹੈ ਗਿੱਦੜਬਾਹੇ ਦੀ ਉੱਥੇ ਜਿਹੜੀ ਚੋਣ ਆ ਗਈ ਸੀ, ਬਾਈ ਇਲੈਕਸ਼ਨ। ਉਸ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੂੰ ਅਕਾਲੀ ਦਲ ਬਾਦਲ ਹੈ ਜਿਹੜਾ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਖੜਾ ਕਰਤਾ ਸੀ ਬੇਅੰਤ ਸਿੰਘ ਦੇ ਉਮੀਦਵਾਰ ਦੇ ਮੁਕਾਬਲੇ 'ਚ। ਬੇਅੰਤ ਸਿੰਘ ਮੁੱਖ ਮੰਤਰੀ ਹੁੰਦੇ ਹੋਏ ਵੀ ਉੱਥੇ ਹਰੇਕ ਧੜੇ ਜਿਹੜਾ ਗਿੱਦੜਬਾਹੇ ਦਾ, ਕਿਉਂਕਿ ਪਹਿਲਾਂ ਇਹ ਸੀ ਵੀ 8% ਵੋਟਾਂ ਨਾਲ ਬਣੀ, ਕਿਉਂਕਿ ਵੱਡੀਆਂ ਧਿਰਾਂ ਨੇ ਬਾਈਕਾਟ ਕਰਤਾ ਸੀ ਤੇ ਉਸ ਸਮੇਂ ਉਸ ਦੇ ਬਾਵਜੂਦ ਵੀ 3000 ਵੋਟਾਂ ਨਾਲ ਜਿਹੜਾ ਅਕਾਲੀ ਉਮੀਦਵਾਰ ਸੀ ਮਨਪ੍ਰੀਤ ਸਿੰਘ ਬਾਦਲ, ਉਹਦੀ ਜਿੱਤ ਹੁੰਦੀ ਸੀ ਤੇ ਫਿਰ ਇਹ ਜਿਹੜਾ ਸੀਗਾ 1997 ਦੀਆਂ ਚੋਣਾਂ ਦੇ ਵਿੱਚ ਇਹ ਬਾਦਲ ਦਲ ਫਿਰ ਤਾਕਤ 'ਚ ਆ ਗਿਆ।
ਜੀ।
ਉਦੋਂ ਜਦੋਂ ਉਹ ਬਾਈ ਇਲੈਕਸ਼ਨ ਹੋਈ ਸੀ, ਉਦੋਂ ਸਭ ਨੇ ਮੰਨ ਲਿਆ ਸੀ ਵੀ ਹੁਣ ਬਾਦਲ ਦਲ ਆਊ।
ਕਿਉਂਕਿ ਕਾਂਗਰਸ ਸਰਕਾਰ ਹਾਰ ਗਈ। ਜੇ ਉਹ ਬਾਈ ਇਲੈਕਸ਼ਨ ਕਾਂਗਰਸ ਸਰਕਾਰ ਜਿੱਤ ਜਾਂਦੀ ਤੇ ਫਿਰ ਕਾਂਗਰਸ ਨੇ ਆ ਜਾਣਾ ਸੀ। ਸੋ ਹੁਣ ਇਹ ਜਿਹੜਾ ਬੜਾ ਵੱਡਾ ਟੈਸਟ ਹੈ, ਜਿਹੜੀ ਆਮ ਪਾਰਟੀ ਹੁਣ ਰਾਜ ਕਰ ਰਹੀ ਹੈ ਇਸ ਸਮੇਂ ਪੰਜਾਬ ਤੇ, ਤੇ ਜੇ ਉਹ ਸੀਟ ਹਾਰ ਜਾਂਦੀ ਹੈ ਤਰਨ ਤਾਰਨ ਦੀ, ਤਾਂ ਜਿਹੜੀ ਹੈਗੀ ਇਹ ਸਮਝਿਆ ਜਾਊਗਾ ਕਿ 2027 ਦੀਆਂ ਚੋਣਾਂ ਵੀ ਹਾਰ ਗਈ।
ਜੀ
ਉਹ ਸਪਸ਼ਟ ਸੰਦੇਸ਼ ਹੋਊਗਾ, ਕੋਈ ਉਹਦੇ ਸ਼ੱਕ ਸ਼ੁਬਾ ਨਹੀਂ ਹੈ।
ਇੱਕ ਗਿਆਨੀ ਹਰਪ੍ਰੀਤ ਸਿੰਘ ਜੀ ਸਾਬਕਾ ਜਥੇਦਾਰ, ਉਹਨਾਂ ਨੇ ਇੱਕ ਸਵਾਲ ਖੜ੍ਹਾ ਕੀਤਾ ਕਿ ਤਰਨ ਤਾਰਨ ਦੀ ਜਿਮਨੀ ਚੋਣ ਤਾਂ ਡਿਕਲੇਅਰ ਸੀ ਵੀ ਚਲੋ ਡਾਕਟਰ ਕਸ਼ਮੀਰ ਸਿੰਘ ਉੱਥੋਂ ਅਕਾਲ ਚਲਾਣਾ ਕਰ ਗਏ, ਉਹਦੇ ਨਾਲ ਹੀ ਇੱਕ ਜਿਹੜੀ ਹੈਗੀ ਆ ਖਡੂਰ ਸਾਹਿਬ ਦੀ ਸੀਟ ਤੇ ਵੀ ਜਿਮਨੀ ਚੋਣ ਦਾ ਸਵਾਲ ਉਹਨਾਂ ਨੇ ਖੜ੍ਹਾ ਕੀਤਾ ਕਿ ਉੱਥੋਂ ਦੇ ਜਿਹੜੇ ਵਿਧਾਇਕ ਨੇ ਉਹਨਾਂ ਦੇ ਉੱਪਰ ਉਹ ਇੱਕ ਕੇਸ ਦੇ ਵਿੱਚ ਸਜ਼ਾ ਯਾਫਤਾ ਹੋ ਗਏ ਨੇ, ਸਜ਼ਾ ਉਹਨਾਂ ਨੂੰ ਮਿਲ ਗਈ ਹੈ ਕੋਰਟ ਵੱਲੋਂ ਤੇ ਉਹ ਅੰਦਰ ਚਲੇ ਗਏ। ਜਦੋਂ ਕਿਸੇ ਬੰਦੇ ਨੂੰ 2 ਸਾਲ ਤੋਂ ਵੱਧ ਸਜ਼ਾ ਹੋ ਜੇ ਤਾਂ ਕਹਿੰਦੇ ਵੀ ਉਹਦੀ ਵਿਧਾਇਕੀ ਆਪਣੇ ਆਪ ਜਿਹੜੀ ਹੈ ਕੈਂਸਲ ਹੋ ਜਾਂਦੀ ਆ, ਉਹਨਾਂ ਨੂੰ ਤਾਂ ਉਸ ਤੋਂ ਵੀ ਜ਼ਿਆਦਾ ਸਜ਼ਾ ਹੋਈ ਆ, ਵੀ ਉਹਦੀ ਜਿਮਨੀ ਚੋਣ ਵੀ ਇਹ ਨਾਲ ਕਰਾਉਣੀ ਬਣਦੀ ਸੀ। ਉਹ ਸਰਕਾਰ ਗੱਲ ਗੋਲ-ਮੋਲ ਕਰ ਗਈ, ਉਹਦਾ ਕੁਛ ਉਹਨਾਂ ਨੇ ਬਾਰ ਉੱਤਰ ਨਹੀਂ ਦਿੱਤਾ।
ਇਹ ਗੱਲ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਹੀ ਹੈ, ਬਿਲਕੁਲ ਠੀਕ ਕਹੀ ਹੈ ਤੇ ਕਾਨੂੰਨ ਮੁਤਾਬਕ ਤਾਂ ਬਣਦੀ ਸੀ, ਪਰੰਤੂ ਇਹਦੇ ਵਿੱਚ ਇਹ ਹੈ ਕਿ ਜਿਹਦੇ ਕੋਲੇ ਸਪੀਕਰ ਦੀ ਪੋਸਟ ਹੁੰਦੀ ਹੈ, ਇਹ ਜਿਹੜਾ ਹੈਗਾ ਇਹਦੇ 'ਚ ਦੂਸਰਿਆਂ ਨੂੰ ਅਧਿਕਾਰ ਨਹੀਂ ਦਿੱਤਾ ਹੋਇਆ।
ਹੂੰ ਹੂੰ ਹੂੰ
ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਵੀ ਸਾਡੇ ਅਧਿਕਾਰ ਖੇਤਰ 'ਚ ਨਹੀਂ ਹੈ ਕਿਸੇ MLA ਜਾਂ MP ਨੂੰ ਖਾਰਜ ਕਰਨਾ, ਸਪੀਕਰ ਫੈਸਲਾ ਦੇਊਗਾ।
ਹੂੰ ਹੂੰ
ਸਪੀਕਰ ਦਾ ਫੈਸਲਾ ਜ਼ਰੂਰੀ ਹੈ। ਸਪੀਕਰ ਦੇ ਫੈਸਲੇ 'ਤੇ ਸਾਡੇ ਕੋਲ ਰਿਟ ਕੀਤੀ ਜਾ ਸਕਦੀ ਹੈ ਵੀ ਇਹ ਗਲਤ ਹੈ, ਪਰ ਉਹ ਤਾਂ ਹੋਊਗੀ ਜੇ ਸਪੀਕਰ ਜਿਹੜਾ ਹੈ ਫੈਸਲਾ ਦੇਵੇ।
ਹੂੰ ਜੀ
ਪਹਿਲਾਂ ਵੀ ਇੱਕ ਕੇਸ ਦੇ ਵਿੱਚ 3 ਸਾਲ ਪੈਂਡਿੰਗ ਰੱਖਿਆ ਸਪੀਕਰ ਨੇ ਹੋਰ ਸੂਬੇ 'ਚ, ਉਹ ਸੁਪਰੀਮ ਕੋਰਟ 'ਚ ਪਹੁੰਚ ਗਏ, ਜਲਦੀ ਕਰੋ, ਉਹਨਾਂ ਨੇ ਫੇਰ ਹਦਾਇਤ ਕੀਤੀ।
ਹੂੰ ਬਿਲਕੁਲ।
ਉਹ ਕਹਿੰਦਾ ਕਿ ਮੇਰੀ ਕਾਰਵਾਈ ਮੁਕੰਮਲ ਨਹੀਂ ਹੋ ਰਹੀ।
ਹੂੰ
ਉਹ ਕਹਿੰਦੇ ਅਸੀਂ ਇਹਨੂੰ ਫੋਰਸ ਨਹੀਂ ਕਰ ਸਕਦੇ ਵੀ ਕਦੋਂ ਕਰੇ।
ਹੂੰ ਜੀ
ਹੁਣ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ, ਤੇ ਸਪੀਕਰ ਦੇ ਉਹ ਜਿਹੜੇ ਆ ਉਹ ਆਮ ਪਾਰਟੀ ਨਾਲ ਸੰਬੰਧਿਤ ਨੇ।
ਹੂੰ ਬਿਲਕੁਲ।
ਹੁਣ ਇਹ ਜਦੋਂ ਇਹ ਹਕੂਮਤ ਦਾ ਫੈਸਲਾ ਹੋਊਗਾ ਵੀ ਉਹਨੂੰ ਕਰਨਾ ਤੇ ਤਾਂ ਹੀ ਹੋਊਗਾ।
ਹੂੰ
ਉਹ ਹਕੂਮਤ ਨਹੀਂ ਚਾਹੁੰਦੀ ਵੀ ਉੱਥੇ ਚੋਣ ਹੋਵੇ ਕਿ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਨੇ, ਜਿਨ੍ਹਾਂ ਨੂੰ ਇਹ ਕੈਦ ਹੋ ਗਈ, ਉਹਨਾਂ ਨੇ ਇੱਕ ਉੱਥੇ ਅਪੀਲ ਕਰੀ ਹੋਈ ਹੈ ਹਾਈ ਕੋਰਟ ਦੇ।
ਹੂੰ ਹੂੰ ਹੂੰ
ਉਹ ਹਾਈ ਕੋਰਟ ਦੇ ਵੀ ਕਿਹਾ ਹੋਇਆ ਹੈ ਕਿ ਕਨਵਿਕਸ਼ਨ ਸਟੇ ਕੀਤੀ ਜਾਵੇ।
ਹੂੰ
ਜੇ ਕਨਵਿਕਸ਼ਨ ਸਟੇ ਹੁੰਦੀ ਹੈ ਤਾਂ ਮਨਜਿੰਦਰ ਸਿੰਘ ਜਿਹੜਾ ਹੈ ਲਾਲਪੁਰਾ, ਉਹ ਇਸ ਤੋਂ ਜਿਹੜੇ ਹੈਗੇ ਆ ਵਿਧਾਨ ਸਭਾ ਵਿੱਚ ਹੀ ਰਹਿਣਗੇ।
ਹੂੰ
ਪਹਿਲਾਂ ਨਵਜੋਤ ਸਿੰਘ ਸਿੱਧੂ ਜਦੋਂ ਵਿਧਾਨ ਸਭਾ ਦਾ ਜਦੋਂ MP ਸੀ, ਉਸ ਸਮੇਂ ਵੀ ਇਹ ਜਿਹੜੀ ਗੱਲ ਸੀ ਇਹ ਹੋ ਗਈ ਸੀ ਕਿ ਫੈਸਲਾ ਹੋ ਗਿਆ ਸੀ।
ਹੂੰ ਜੀ
ਉਹ ਫਿਰ ਹਾਈ ਕੋਰਟ ਨੇ ਜਿਹੜਾ ਸੀ ਉਹ ਕਨਵਿਕਸ਼ਨ ਸਟੇ ਕਰਨ ਤੋਂ ਨਾ ਕਰਤੀ, ਪਰੰਤੂ ਸੁਪਰੀਮ ਕੋਰਟ ਨੇ ਕਰਤੀ ਅਪੀਲ 'ਚ, ਉਹ ਮੈਂਬਰਸ਼ਿਪ ਕਾਇਮ ਰਹੀ।
ਹੂੰ ਹੂੰ ਜੀ ਹੂੰ ਜੀ।
ਉਸੇ ਤਰ੍ਹਾਂ ਹੀ ਫਿਰ ਅਲਟੀਮੇਟਲੀ ਸੁਪਰੀਮ ਕੋਰਟ ਨੇ 3 ਸਾਲ ਦੀ ਸਜ਼ਾ ਜਿਹੜੀ ਹੈ ਉਹ ਜਿੰਨੇ ਦਿਨ ਕੱਟ ਲਏ ਪਹਿਲਾਂ ਇੱਕ ਦਿਨ 'ਚ ਬਦਲਤੀ, ਨਾਲ ਜੁਰਮਾਨਾ ਕਰਕੇ ਉਹ ਖਤਮ ਕਰਤੀ, ਉਹ ਡਿਸਕੁਆਲੀਫਿਕੇਸ਼ਨ ਵੀ ਨਾ ਰਹੀ। ਸੋ ਇਹ ਜਿਹੜੀਆਂ ਹੁਣ ਉੱਚ ਅਦਾਲਤਾਂ ਨੇ, ਜਿਹਦੇ 'ਚ ਹਾਈ ਕੋਰਟ ਵੀ ਹੈ, ਸੁਪਰੀਮ ਕੋਰਟ ਵੀ ਹੈ, ਉਹਨਾਂ ਦਾ ਫੈਸਲਾ ਜਿਹੜਾ ਬਾਕੀ ਹੈ।
ਗਿਆਨੀ ਜੀ ਕਹਿੰਦੇ ਇਹ ਸਰਕਾਰ ਦੀ ਬੁਖਲਾਹਟ ਆ, ਇਹ ਤੋਂ ਸਿੱਧ ਹੁੰਦਾ ਕਿ ਸਰਕਾਰ ਬੁਖਲਾਹਟ ਦੇ ਵਿੱਚ ਆ। ਇੱਕ ਜਿਮਨੀ ਚੋਣ ਉਹ ਕਰਵਾ ਰਹੇ ਆ, ਪਰ ਦੂਸਰੀ ਉਹਨਾਂ ਨੇ ਸਪੀਕਰ ਨੂੰ ਕਹਿਤਾ ਵੀ ਹਲੇ ਇਸ ਨੂੰ ਸਟੇ ਰੱਖੋ।
ਹਾਂ, ਗਿਆਨੀ ਜੀ ਦੀ ਜਿਹੜੀ ਗੱਲ ਹੈ ਜੀ ਉਹ ਸਹੀ ਹੈ, ਬਿਲਕੁਲ ਦਰੁਸਤ ਹੈ, ਕਾਨੂੰਨੀ ਤੌਰ 'ਤੇ ਵੀ ਦਰੁਸਤ ਹੈ, ਨੈਤਿਕ ਤੌਰ 'ਤੇ ਵੀ ਦਰੁਸਤ ਹੈ ਅਤੇ ਸਿਆਸੀ ਪੱਖ ਤੋਂ ਵੀ ਦਰੁਸਤ ਹੈ।
ਇੱਕ ਆਪਾਂ ਤਰਨਤਾਰਨ ਦੇ ਚੋਣ ਅਖਾੜੇ ਤੇ ਨਜ਼ਰ ਮਾਰੀਏ, ਮਾਝੇ ਦਾ ਹਲਕਾ ਹੈਗਾ, ਜ਼ਿਆਦਾਤਰ ਸਿੱਖੀ ਨਾਲ ਪੰਥਕ ਧਿਰਾਂ ਨਾਲ ਜੁੜਿਆ ਹੋਇਆ ਹੈਗਾ। ਤਿੰਨ ਪੰਥਕ ਧਿਰਾਂ ਮੈਦਾਨ ਦੇ ਵਿੱਚ ਨੇ, ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਵਾਲਾ, ਸ਼੍ਰੋਮਣੀ ਅਕਾਲੀ ਦਲ ਜਿਹੜਾ ਮੁੜ ਸੁਰਜੀਤੀ ਵਾਲਾ ਗਿਆਨੀ ਹਰਪ੍ਰੀਤ ਜੀ ਵਾਲਾ, ਤੇ ਇੱਕ ਵਾਰਸ ਪੰਜਾਬ ਦੇ ਜਥੇਬੰਦੀ। ਇਹ ਤਿੰਨਾਂ ਨੇ ਆਪਣੇ ਉਮੀਦਵਾਰ ਉਤਾਰੇ ਆ। ਬਾਕੀ ਜਿਹੜੇ ਮੇਨ ਸਟ੍ਰੀਮ ਪੋਲੀਟੀਸ਼ੀਅਨ ਹੁੰਦੇ ਆ ਉਹਨਾਂ ਨੇ ਤਾਂ ਚਲੋ ਚੋਣ ਲੜਨੀ ਆ। ਕਿਵੇਂ ਵੇਖਦੇ ਹੋ ਵੀ ਪੰਥਕ ਧਿਰਾਂ ਤਿੰਨ ਨੇ, ਤਿੰਨੋਂ ਕਹਿੰਦੇ ਅਸੀਂ ਪੰਥ ਦੀ ਗੱਲ ਕਰਦੇ ਹਾਂ, ਸਿੱਖੀ ਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹਾਂ, ਤੇ ਕਿਵੇਂ ਵੇਖਦੇ ਹੋ ਇਸ ਲੜਾਈ ਨੂੰ?
ਦੇਖੋ ਜੀ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨੇ ਤਾਂ ਕੋਈ ਉਮੀਦਵਾਰ ਨਹੀਂ ਐਲਾਨਿਆ, ਉਹਨਾਂ ਨੇ ਨਹੀਂ ਐਲਾਨਿਆ।
ਹੂੰ ਹੂੰ
ਉਹਨਾਂ ਨੇ ਤਾਂ ਇਹ ਮਨਦੀਪ ਸਿੰਘ ਜਿਹੜਾ ਸਣੀ ਦਾ ਭਰਾ ਹੈ ਉਸ ਦੀ ਹਮਾਇਤ ਕਰ ਬਈ ਇਹ ਪੰਥਕ ਉਮੀਦਵਾਰ ਹੈ।
ਹੂੰ ਜੀ, ਇਹ ਵਾਰਸ ਪੰਜਾਬ ਦੇ ਵੱਲੋਂ ਨਹੀਂ ਹੈ?
ਨਹੀਂ ਜੀ, ਉਹ ਦੇਖੋ ਵਾਰਸ ਪੰਜਾਬ ਵੱਲੋਂ ਤਾਂ ਹੈਗਾ ਹੀ ਹੈਗਾ।
ਹੂੰ
ਉਹ ਆਪ ਮਨਦੀਪ ਸਿੰਘ ਕਹਿ ਰਹੇ ਆ ਕਿ ਮੈਂ ਆਜ਼ਾਦ ਤੌਰ 'ਤੇ ਚੋਣ ਲੜ ਰਿਹਾ, ਮੈਂ ਸਾਰੀਆਂ ਪੰਥਕ ਧਿਰਾਂ ਦਾ ਉਮੀਦਵਾਰ ਹਾਂ।
ਹੂੰ
ਹੁਣ ਉਹ ਹਨ ਜਾਂ ਨਹੀਂ ਹੁਣ, ਚਲੋ ਇਹ ਵਾਰਤਾ ਵੀ ਆਪਾਂ ਛੱਡੀਏ, ਪਰੰਤੂ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕੋਈ ਉਮੀਦਵਾਰ ਨਹੀਂ ਐਲਾਨਿਆ ਗਿਆ।
ਹੂੰ ਹੂੰ
ਜਿਹੜਾ ਹੈਗਾ ਉਹ ਉਮੀਦਵਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਉਹਨਾਂ ਦਾ ਆਪਣੇ ਆਪ ਨੂੰ ਅਕਾਲੀ ਦਲ ਕਹਾਉਂਦਾ ਹੈ, ਉਸ ਵੱਲੋਂ ਉਤਾਰਿਆ ਗਿਆ।
ਹੂੰ ਜੀ।
ਉਹ ਅਕਾਲੀ ਦਲ ਲੋਕਾਂ ਦੇ ਵੀ ਕੋਈ ਜਿਹੜਾ ਹੈਗਾ ਤਾਕਤ ਨਹੀਂ ਰੱਖਦਾ, ਉਸ ਨੂੰ ਕੋਈ ਪੰਥਕ ਧਿਰ ਨਹੀਂ ਮੰਨਿਆ ਜਾਂਦਾ, ਨਾ ਉਹ ਪੰਥਕ ਧਿਰ ਦਾ ਜਿਹੜਾ ਹੈਗਾ ਕੋਈ ਭੂਮਿਕਾ ਨਿਭਾ ਸਕਦਾ।
ਹੂੰ ਜੀ। ਹੂੰ
ਸੋ ਪੰਥਕ ਧਿਰ ਤਾਂ ਜਿਹੜੀ ਆ ਮਨਦੀਪ ਸਿੰਘ ਉਹ ਇਕੱਲਾ ਹੀ ਹੈ, ਇਕੱਲਾ ਹੀ ਮੈਦਾਨ 'ਚ ਹੈ, ਪੰਥਕ ਧਿਰ ਤਾਂ ਇੱਕੋ ਹੀ।
ਹੂੰ ਸੋ ਬਾਕੀ ਜਿਹੜੇ ਹੈਗੇ ਸਮੀਕਰਨ ਕੀ ਨਿਕਲ ਕੇ ਆਉਂਦੇ ਆ, ਨਤੀਜੇ ਕੀ ਨਿਕਲਦੇ ਆ, ਇਹ ਹਲੇ ਅੱਗੇ ਦੇਖਦੇ ਆ। 14 ਨਵੰਬਰ ਤੱਕ ਇਸ ਦਾ ਜਿਹੜਾ ਰਿਜ਼ਲਟ ਆਉਣਾਗਾ ਤੇ ਨਾਲ ਨਾਲ ਜਿਹੜਾ ਹੈਗਾ ਹੁਣ ਕੰਪੇਨ ਇਹ ਤੋਂ ਬਾਅਦ ਭਖਣੀ ਸ਼ੁਰੂ ਹੋ ਜੂਗੀ, ਫਿਰ ਦੇਖਦੇ ਆ ਕੀ ਬਣਦਾ। ਖਾਲਸਾ ਜੀ, ਬਹੁਤ ਧੰਨਵਾਦ ਜੁੜੇ ਤੁਸੀਂ। ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।